ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ੈਂਕੀ ਤੇ ਤੁਸੀਂ ਦੇਖ ਰਹੇ ਹੋ Raula Junction. ਦੋਸਤੋ, ਕਹਿੰਦੇ ਨੇ ਕਿ ਜੜ੍ਹਾਂ ਤੋਂ ਬਿਨਾਂ ਰੁੱਖ ਸੁੱਕ ਜਾਂਦੇ ਨੇ ਤੇ ਵਿਰਾਸਤ ਤੋਂ ਬਿਨਾਂ ਨਾਮ ਮਿਟ ਜਾਂਦੇ ਨੇ। ਪਰ ਅੱਜ ਪੰਜਾਬੀ ਸੰਗੀਤ ਜਗਤ ਦਾ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਨੂਰਾ ਸਿਸਟਰਸ, ਜਿਨ੍ਹਾਂ ਦੀ ਆਵਾਜ਼ ਦੀ ਗੂੰਜ ਪੂਰੀ ਦੁਨੀਆ 'ਚ ਹੈ, ਅੱਜ ਉਹਨਾਂ ਦੇ ਆਪਣੇ ਹੀ ਪਰਿਵਾਰ ਨੇ ਉਹਨਾਂ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਮਾਮਲਾ ਸਿਰਫ ਨਾਂ ਦਾ ਨਹੀਂ, ਮਾਮਲਾ ਹੈ ਖੂਨ ਦੇ ਰਿਸ਼ਤਿਆਂ ਦਾ ਤੇ ਉਸ ਵਿਰਾਸਤ ਦਾ ਜਿਸ ਦੇ ਦਮ ਤੇ ਅੱਜ ਇਹ ਮੁਕਾਮ ਹਾਸਲ ਹੋਇਆ ਹੈ। ਇਸ ਰੌਲੇ ਨੂੰ ਸਮਝਣ ਲਈ ਸਾਨੂੰ ਬਿਆਲੀ ਸਾਲ ਪਿੱਛੇ ਜਾਣਾ ਪਵੇਗਾ। ਗੱਲ ਹੈ ਬੀਬੀ ਨੂਰਾ ਜੀ ਦੀ, ਜਿਹੜੇ ਆਪਣੇ ਸਮੇਂ ਦੇ ਸੂਫੀ ਗਾਇਕੀ ਦੇ ਉਹ ਥੰਮ੍ਹ ਸਨ ਜਿਨ੍ਹਾਂ ਨੇ ਇਸ ਕਲਾ ਨੂੰ ਜਿਉਂਦਾ ਰੱਖਿਆ। ਉੱਨੀ ਸੌ ਬਿਆਸੀ ਵਿੱਚ ਬੀਬੀ ਨੂਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਪਰ ਆਪਣਾ ਨੂਰਾ ਨਾਂ ਇੱਕ ਅਜਿਹੀ ਲੀਕ ਛੱਡ ਗਏ ਜਿਸ ਨੂੰ ਅੱਜ ਪੂਰੀ ਦੁਨੀਆ ਪੂਜਦੀ ਹੈ। ਪਰ ਅੱਜ ਉਸੇ ਬੀਬੀ ਨੂਰਾ ਦੇ ਪੁੱਤਰ ਯਾਨੀ ਕਿ ਜੋਤੀ ਤੇ ਸੁਲਤਾਨਾ ਦੇ ਸਗੇ ਨਾਨਾ ਜੀ ਮੀਡੀਆ ਸਾਹਮਣੇ ਆ ਕੇ ਭੁੱਫਾਂ ਮਾਰ ਕੇ ਰੋ ਰਹੇ ਹਨ। ਦੋਸਤੋ, ਨਾਨਾ ਜੀ ਦਾ ਕਹਿਣਾ ਹੈ ਕਿ ਮੇਰੀਆਂ ਦੋਹਤੀਆਂ ਨੇ ਮੇਰਾ ਜਿਉਣਾ ਦੁੱਭਰ ਕਰ ਦਿੱਤਾ ਹੈ। ਉਹ ਕਹਿੰਦੇ ਨੇ ਕਿ ਉਹ ਅੱਜ ਵੀ ਲੋਕਾਂ ਦੇ ਅਖਾੜਿਆਂ ਵਿੱਚ ਜਾ ਕੇ ਤਬਲਾ ਵਜਾਉਂਦੇ ਨੇ, ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ। ਪਰ ਦੁੱਖ ਇਸ ਗੱਲ ਦਾ ਨਹੀਂ ਕਿ ਉਹ ਗਰੀਬ ਨੇ, ਦੁੱਖ ਇਸ ਗੱਲ ਦਾ ਹੈ ਕਿ ਜਿਸ ਨੂਰਾ ਨਾਂ ਦੇ ਸਦਕੇ ਕੁੜੀਆਂ ਨੇ ਕਰੋੜਾਂ ਰੁਪਏ ਕਮਾਏ, ਸ਼ੋਹਰਤ ਖੱਟੀ, ਉਸੇ ਨਾਂ ਦੀ ਮਰਿਆਦਾ ਨੂੰ ਮਿੱਟੀ 'ਚ ਰੋਲ ਦਿੱਤਾ ਗਿਆ। ਨਾਨਾ ਜੀ ਦਾ ਸਿੱਧਾ ਇਲਜ਼ਾਮ ਹੈ ਕਿ ਗੁਲਸ਼ਨ ਸਿਰਫ ਕਮਾਈ ਲਈ ਇਹ ਨਾਂ ਵਰਤਿਆ, ਪਰ ਬੀਬੀ ਨੂਰਾ ਦੀ ਯਾਦ ਵਿੱਚ ਅੱਜ ਤੱਕ ਇੱਕ ਇੱਟ ਵੀ ਨਹੀਂ ਲਾਈ। ਹੁਣ ਗੱਲ ਕਰਦੇ ਹਾਂ ਉਸ ਮੰਗ ਦੀ ਜੋ ਸਭ ਤੋਂ ਵੱਡੀ ਹੈ। ਨਾਨਾ ਜੀ ਕਹਿੰਦੇ ਨੇ ਕਿ ਮੇਰੀ ਮਾਂ ਦਾ ਨਾਂ ਆਪਣੇ ਨਾਂ ਤੋਂ ਹਟਾ ਦਿਓ। ਉਹਨਾਂ ਦਾ ਤਰਕ ਬੜਾ ਡੂੰਘਾ ਹੈ। ਉਹ ਕਹਿੰਦੇ ਨੇ ਕਿ ਨੂਰਾ ਸਿਸਟਰਜ਼ ਆਏ ਦਿਨ ਕਿਸੇ ਨਾ ਕਿਸੇ ਨਵੇਂ ਵਿਵਾਦ ਵਿੱਚ ਫਸ ਜਾਂਦੀਆਂ ਨੇ, ਕਦੇ ਪਰਿਵਾਰਿਕ ਲੜਾਈਆਂ ਤੇ ਕਦੇ ਕੋਰਟ ਕਚਹਿਰੀਆਂ 'ਚ। ਜਦੋਂ ਲੋਕ ਇਹਨਾਂ ਬਾਰੇ ਗਲਤ ਬੋਲਦੇ ਨੇ ਤਾਂ ਲੋਕ ਨੂਰਾ ਸ਼ਬਦ ਨੂੰ ਗਾਲਾਂ ਕੱਢਦੇ ਨੇ। ਨਾਨਾ ਜੀ ਕਹਿੰਦੇ ਨੇ ਕਿ ਜਦੋਂ ਕੋਈ ਮੇਰੀ ਮਾਂ ਦੇ ਨਾਂ ਤੇ ਉਂਗਲ ਚੁੱਕਦਾ ਹੈ ਤਾਂ ਮੇਰਾ ਰੂਹ ਕੰਬ ਜਾਂਦੀ ਹੈ। ਜੇ ਤੁਸੀਂ ਨਾਂ ਦੀ ਇੱਜ਼ਤ ਨਹੀਂ ਰੱਖ ਸਕਦੇ ਤਾਂ ਤਾਂ ਤੁਹਾਨੂੰ ਇਹ ਨਾਂ ਲਾਉਣ ਦਾ ਕੋਈ ਹੱਕ ਨਹੀਂ। ਨਾਨਾ ਜੀ ਨੇ ਮੀਡੀਆ ਰਾਹੀਂ ਇੱਕ ਚੁਣੌਤੀ ਤੇ ਇੱਕ ਸ਼ਰਤ ਰੱਖੀ ਹੈ। ਉਹ ਕਹਿੰਦੇ ਨੇ ਕਿ ਜੇਕਰ ਨੂਰਾ ਸਿਸਟਰਜ਼ ਸੱਚਮੁੱਚ ਬੀਬੀ ਨੂਰਾ ਨੂੰ ਪਿਆਰ ਕਰਦੀਆਂ ਨੇ ਤਾਂ ਨਵਾਂ ਸ਼ਹਿਰ ਵਿੱਚ ਇੱਕ ਵੱਡੀ ਜਗ੍ਹਾ ਲੈ ਕੇ ਉੱਥੇ ਬੀਬੀ ਨੂਰਾ ਜੀ ਦਾ ਇੱਕ ਆਦਮ ਕੱਦ ਬੁੱਤ ਲਾਉਣ, ਉੱਥੇ ਹਰ ਸਾਲ ਮੇਲਾ ਕਰਵਾਉਣ, ਤਾਂ ਜੋ ਦੁਨੀਆ ਨੂੰ ਪਤਾ ਲੱਗੇ ਕਿ ਇਹ ਨੂਰਾ ਖਾਨਦਾਨ ਦੀ ਜੜ੍ਹ ਕਿੱਥੇ ਹੈ। ਜੇ ਉਹ ਇਹ ਕਰ ਦਿੰਦੀਆਂ ਨੇ ਤਾਂ ਨਾਨਾ ਜੀ ਕਹਿੰਦੇ ਨੇ ਕਿ ਮੈਂ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਉਹਨਾਂ ਨੂੰ ਗਲ ਨਾਲ ਲਾ ਲਵਾਂਗਾ। ਦੋਸਤੋ, ਇਹ ਸਿਰਫ ਇੱਕ ਪਰਿਵਾਰਿਕ ਕਲੇਸ਼ ਨਹੀਂ, ਉਹਨਾਂ ਕਲਾਕਾਰਾਂ ਲਈ ਜੋ ਸਟਾਰ ਬਣ ਕੇ ਆਪਣੀਆਂ ਜੜ੍ਹਾਂ ਤੇ ਆਪਣੇ ਬਜ਼ੁਰਗਾਂ ਨੂੰ ਭੁੱਲ ਜਾਂਦੇ ਨੇ। ਕਿ ਪੈਸਾ ਤੇ ਸ਼ੋਹਰਤ ਇੰਨੀ ਵੱਡੀ ਹੋ ਗਈ ਹੈ ਕਿ ਆਪਣੇ ਨਾਨੇ ਦਾਦਿਆਂ ਦੀਆਂ ਅੱਖਾਂ ਦੇ ਹੰਝੂ ਵੀ ਨਜ਼ਰ ਨਹੀਂ ਆਉਂਦੇ। ਬੀਬੀ ਨੂਰਾਂ ਨੇ ਜੋ ਕਮਾਇਆ ਸੀ ਉਹ ਇੱਕ ਇੱਜ਼ਤ ਸੀ, ਪਰ ਅੱਜ ਉਹ ਇੱਜ਼ਤ ਸੋਸ਼ਲ ਮੀਡੀਆ ਦੇ ਬਾਜ਼ਾਰ ਵਿੱਚ ਨਿਲਾਮ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਨਾਨਾ ਜੀ ਦੀ ਮੰਗ ਜਾਇਜ਼ ਹੈ? ਕਿ ਨੂਰਾ ਸਿਸਟਰਜ਼ ਨੂੰ ਆਪਣੀ ਦਾਦੀ ਨਾਨੀ ਦੀ ਵਿਰਾਸਤ ਸੰਭਾਲਣ ਲਈ ਅੱਗੇ ਆਉਣਾ ਚਾਹੀਦਾ ਹੈ, ਜਾਂ ਫਿਰ ਇਹ ਸਭ ਸਿਰਫ ਪੈਸੇ ਦਾ ਲੈਣ ਦੇਣ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਇਹ ਗੱਲ ਹਰ ਪੰਜਾਬੀ ਤੱਕ ਪਹੁੰਚ ਸਕੇ। ਮੈਂ ਹਾਂ ਤੁਹਾਡਾ ਆਪਣਾ ਸ਼ੰਕੀ, ਦੇਖਦੇ ਰਹੋ Raula Junction. ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ।